ਲਿਖਣਾ ਹੈ, ਕਿੰਨਾ ਕੁਝ ਬੋਲਣਾ ਹੈ। ਬਹੁਤ ਕੁਝ ਲਿਖਣਾ ਹੈ, ਕਿੰਨਾ ਕੁਝ ਬੋਲਣਾ ਹੈ। ਸਹਾਰਾ ਲੈ ਕੇ ਸ਼ਬਦਾਂ ਦਾ ਹਾਲ ਦਿਲ ਦਾ ਖੋਲ੍ਹਣਾ ਹੈ।
ਕਿਆ ਬਾਤ ਹੈ।
ਤੰਦਾਂ ਨੇ ਕਈ ਉਲਝੀਆਂ, ਤੰਦਾਂ ਨੇ ਕਈ ਉਲਝੀਆਂ, ਗੱਲਾਂ ਨੇ ਅਣਸੁਲਝੀਆਂ। ਆ ਬਹਿ ਕੋਲ ਮੇਰੇ, ਦਰਦ ਇੱਕ ਫਰੋਲਣਾ। ਹੁਣ ਟੁੱਟੀ ਸਾਂਝ ਜੋੜੀਏ, ਹੁਣ ਟੁੱਟੀ ਸਾਂਝ ਜੋੜੀਏ, ਗਮੀ ਖੁਸ਼ੀ ਵੱਲ ਮੋੜੀਏ, ਗੁਆਚੀ ਜ਼ਿੰਦਗੀ ਨੂੰ ਆਪਾਂ ਮੁੜ ਤੋਂ ਟੋਲੀਏ।
ਵਾਹ ਜੀ। ਬਿਲਕੁਲ ਸਹੀ।
ਹੁਣ ਟੁੱਟੀ ਸਾਂਝ ਜੋੜੀਏ, ਗਮੀ ਖੁਸ਼ੀ ਵੱਲ ਮੋੜੀਏ, ਗੁਆਚੀ ਜ਼ਿੰਦਗੀ ਨੂੰ ਆਪਾਂ ਮੁੜ ਤੋਂ ਟੋਲਣਾ ਹੈ। ਕੀ ਖੱਟਿਆ ਦੂਰ ਰਹਿ ਕੇ, ਆ ਸੋਚੀਏ ਕੋਲ ਬਹਿ ਕੇ।
ਵਾਹ ਜੀ।
ਕੀ ਖੱਟਿਆ ਦੂਰ ਰਹਿ ਕੇ, ਆ ਸੋਚੀਏ ਕੋਲ ਬਹਿ ਕੇ, ਪਾਪ ਸੀ ਜਾਂ ਪੁੰਨ ਸੀ, ਪਾਪ ਸੀ ਜਾਂ ਪੁੰਨ ਸੀ, ਸਮੇਂ ਨੇ ਸਭ ਤੋਲਣਾ। ਲਾਸਟ ਪੈਰਾ ਜੀ। ਪੱਤਝੜ ਅਸਾਂ ਹੰਢਾਈ, ਪੱਤਝੜ ਅਸਾਂ ਹੰਢਾਈ, ਹੱਥੋਂ ਬਹਾਰ ਗੁਆਈ।
ਵਾਹ ਜੀ।
ਪੱਤਝੜ ਅਸਾਂ ਹੰਢਾਈ, ਹੱਥੋਂ ਬਹਾਰ ਗੁਆਈ, ਮੌਸਮ ਹੈ ਸਾਜ਼ਗਾਰ, ਆ ਜੇ ਮੁੜ ਤੋਂ ਮੌਲਣਾ ਹੈ। ਮੌਸਮ ਹੈ ਸਾਜ਼ਗਾਰ, ਆ ਜੇ ਮੁੜ ਤੋਂ ਮੋਲਣਾ ਹੈ। ਸਹਾਰਾ ਲੈ ਸ਼ਬਦਾਂ ਦਾ ਹਾਲ ਦਿਲ ਦਾ ਖੋਲ੍ਹਣਾ।
ਵਾਹ ਜੀ ਵਾਹ।
ਧੰਨਵਾਦ।
ਬਹੁਤ ਬਹੁਤ।